ਹਾਂ ਬਾਈ, ਸਤਿ ਸ੍ਰੀ ਅਕਾਲ। ਕੀ ਹਾਲ ਨੇ?
ਬਸ ਠੀਕ ਹੈ ਜੀ।
ਕੀ ਨਾਂ ਤੇਰਾ?
ਰਾਜੇਸ਼ ਕੁਮਾਰ।
ਹੈ?
ਰਾਜੇਸ਼ ਕੁਮਾਰ।
ਰਾਜੇਸ਼ ਕੁਮਾਰ। ਰਾਜੇਸ਼ ਕੁਮਾਰ ਕਿੱਥੋਂ ਦਾ ਰਹਿਣ ਵਾਲਾ?
ਉਧਰ ਮੋਗੇ ਦਾ।
ਮੋਗਾ ਕਿਹੜਾ?
ਮੋਗਾ, ਨਵਾਂ ਮੋਗਾ।
ਨਵਾਂ ਮੋਗਾ, ਠੀਕ ਆ। ਗਲੀ ਨੰਬਰ ਕਿੰਨਾ?
ਗਲੀ ਨੰਬਰ ਆਪਣਾ 6 ਨੰਬਰ ਗਲੀ।
ਮਹੱਲੇ ਦਾ ਨਾਂ ਕੀ ਹੈ ਮਹੱਲੇ ਦਾ?
ਮਹੱਲੇ ਦਾ ਨਾਂ ਪਤਾ, ਗਲੀ ਨੰਬਰ 6 ਹੈ।
ਗਲੀ ਨੰਬਰ 6 ਆ ਤੇ
S N T zone.
S
S and T Z O N E।
ਅੱਛਾ, SNTZ। ਤੇ ਬਾਈ ਤੇਰੇ ਡੈਡੀ ਦਾ ਕੀ ਨਾਂ ਹੈ?
Darshan Kumar. Darshan Kumar, Darshan Kumar.
Sudarshan Kumar, ਠੀਕ ਆ।
ਹਾਂ।
ਤੁਹਾਡਾ ਪੂਰਾ ਨਾਂ?
ਰਾਜੇਸ਼ ਕੁਮਾਰ।
ਤੇ ਤੁਹਾਡੀ ਮੰਮੀ ਦਾ?
ਵਿਦਿਆਵਤੀ।
ਹੈ?
ਵਿਦਿਆਵਤੀ।
ਵਿਦਿਆਵਤੀ। ਕੀ ਕੰਮ ਕਰਦੇ ਜੀ ਤੁਸੀਂ?
ਅਸੀਂ ਇਹ ਨੌਕਰੀ ਕਰਦੇ ਹਾਂ MES 'ਚ।
MESC ਚ ਕਿੱਥੇ?
ਮੈਂ ਉਹ ਫਿਰੋਜ਼ਪੁਰ 'ਚ।
ਫਿਰੋਜ਼ਪੁਰ ਚ, ਠੀਕ ਆ। ਹੁਣ ਪੈਨਸ਼ਨ ਲੱਗੀ ਹੋਈ ਆ?
ਪੈਨਸ਼ਨ ਹੈ 3000 ਪੈਨਸ਼ਨ।
3000 ਰੁਪਏ ਪੈਨਸ਼ਨ ਆਉਂਦੀ ਹੈ। ਹੈਂ? ਤੇ ਬੱਚੇ ਕਿੰਨੇ ਤੁਹਾਡੇ?
ਮੁੰਡਾ ਕੁੜੀ।
ਮੁੰਡਾ ਇੱਕ ਕੁੜੀ। ਉਹਦਾ ਨਾਂ ਕੀ ਹੈ ਮੁੰਡੇ ਦਾ?
ਕੋਮਲ ਵਿਕਰਾਂਤ, ਕੋਮਲ ਤੇ ਵਿਕਰਾਂਤ।
ਕੋਮਲ ਤੇ ਵਿਕਰਾਂਤ।
ਵਿਕਰਾਂਤ।
ਉਹ ਕਿੱਥੇ ਰਹਿੰਦੇ ਆ?
ਔਰ ਮਾਂ ਪਿਓ ਕੋਲ, ਨਾਨੀ ਦਾਦੇ ਕੋਲ।
ਦਾਦੇ ਕੋਲ, ਦਾਦੀ ਕੋਲੇ। ਤੁਹਾਡੀ ਵਾਈਫ ਦਾ ਕੀ ਨਾਂ?
ਗੀਤਾ ਰਾਣੀ।
ਗੀਤਾ ਰਾਣੀ। ਕਿੱਥੇ ਵਿਆਹੇ ਹੋ ਤੁਸੀਂ?
ਮੈਂ ਮੋਗੇ।
ਮੋਗੇ ਤੁਸੀਂ ਰਹਿੰਦੇ ਹੋ?
ਮੈਂ ਉੱਥੇ ਮੋਗੇ ਦਾ ਨਾ ਲੋਕਲ।
ਉਹ ਕਿੱਥੇ ਕੁ?
ਘਰੇ ਘਰੇ।
ਨਹੀਂ, ਕਿੱਥੇ, ਕਿਹੜੇ ਮਹੱਲੇ 'ਚ?
ਉਹ 9 ਨੰਬਰ ਗਲੀ ਸਾਹਮਣੇ ਘਰ ਹੈ।
ਅੱਛਾ, 9 ਨੰਬਰ ਗਲੀ ਸਾਹਮਣੇ ਘਰ ਆ, ਉੱਥੇ ਵਿਆਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। 11/1/25 ਨੂੰ ਵੀਰ supneya da ghar ਪਹੁੰਚਿਆ ਸਾਡੇ। ਰਾਈਡਰ ਕੈਫੇ ਵਾਲੇ ਨੇ ਵੀਰ, ਲੁਧਿਆਣੇ ਰੋਡ ਦੇ ਉੱਤੇ ਬਾਈ ਹੁਣਾਂ ਦਾ ਰਾਈਡਰ ਕੈਫੇ ਆ। ਪਹਿਲਾਂ ਵੀ ਸਾਡੇ ਨਾਲ ਵੀਰ ਹੁਣੀ ਜੁੜੇ ਹੋਏ ਆ ਤੇ ਉਹਨਾਂ ਨੇ ਵੀਰ ਹੁਣਾਂ ਨੇ ਉਪਰਾਲਾ ਕੀਤਾ। ਉਹਨਾਂ ਦੀ ਦੁਕਾਨ ਦੇ ਬਾਹਰ ਇਹ ਵਕਤ ਦਾ ਮਾਰਿਆ ਹੋਇਆ ਵੀਰ ਠੰਡ ਦੇ ਵਿੱਚ ਬਹੁਤ ਹੀ ਮਾੜੀ ਹਾਲਤ 'ਚ ਪਿਆ ਸੀ ਤੇ ਉਹਨਾਂ ਵੀਰਾਂ ਨੇ ਪੁੱਛ ਪੜਤਾਲ ਕੀਤੀ ਤਾਂ ਕੁਝ ਦੱਸਣ ਦੇ ਹਾਲਾਤ 'ਚ ਨਹੀਂ ਸੀ ਤੇ ਵੀਰ ਹੁਣੀ ਇੱਥੇ supneya da ghar ਲੈ ਆਏ। ਤੇ ਅੱਜ ਤੁਸੀਂ ਵੀਰ ਦੇ ਹਾਲਾਤ ਦੇਖਦੇ ਹੋ, ਨਵਾ ਧਵਾ ਕੇ ਇਸ਼ਨਾਨ ਹੋਣ ਤੋਂ ਬਾਅਦ ਸੁਰਤ 'ਚ ਆ ਵੀਰ। ਹੁਣ ਦੱਸ ਰਿਹਾ, ਆਪਣਾ ਨਾਮ ਵੀ ਦੱਸਿਆ ਰਾਜੇਸ਼ ਕੁਮਾਰ, ਆਪਣੇ ਪਰਿਵਾਰ ਦਾ ਨਾਮ ਵੀ ਦੱਸਦਾ, ਮੋਗੇ ਤੋਂ ਦੱਸਦਾ ਵੀ ਪੁਰਾਣਾ ਮੋਗੇ ਦਾ ਮੈਂ ਰਹਿਣ ਵਾਲਾ। ਤੇ ਸਾਡੀ ਬੇਨਤੀ ਹੱਥ ਜੋੜ ਕੇ, ਜੇ ਤਾਂ ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਸਾਡੀ ਵੀਡੀਓ ਦੇਖਦਾ ਤਾਂ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ, ਤੇ ਜਾਂ ਉਹਨਾਂ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਆ, ਤੁਸੀਂ ਸ਼ੇਅਰ ਕਰਿਓ ਵੱਧ ਤੋਂ ਵੱਧ। ਹੋ ਸਕਦਾ ਤੁਹਾਡੀ ਸ਼ੇਅਰ ਕੀਤੀ ਵੀਡੀਓ ਰਾਜੇਸ਼ ਕੁਮਾਰ ਜੀ ਦੇ ਕਿਸੇ ਪਰਿਵਾਰਕ ਮੈਂਬਰ ਤੱਕ ਪਹੁੰਚ ਜਾਵੇ ਤੇ ਉਹ ਆਪਣੇ ਤੱਕ ਇੱਥੇ ਅਪਰੋਚ ਕਰ ਲੈਣ, ਆਪਣੇ ਨੂੰ ਮਿਲ ਸਕਣ। ਬਾਈ ਦੱਸਦਾ ਵਿਕਰਾਂਤ ਤੇ ਕੋਮਲ ਮੇਰੇ ਬੱਚੇ ਵੀ ਆ ਦੋ। ਮਾਂ ਦਾ ਨਾਂ ਦੱਸਦਾ, ਬਾਪ ਦਾ ਨਾਂ ਦੱਸਦਾ, ਵਾਈਫ ਦਾ ਵੀ ਦੱਸਦਾ।
ਅਸੀਂ ਵੀ ਕੋਸ਼ਿਸ਼ ਕਰਾਂਗੇ ਆਪਣੇ ਲੈਵਲ ਤੇ ਪੁਰਾਣੇ ਮੋਗੇ 'ਚ ਵੀ ਵੀਰ ਜਿਹੜੀ ਗਲੀ ਨੰਬਰ ਦੱਸਦਾ ਵੀ ਉੱਥੇ ਕੋਈ ਘਰ ਹੈ। ਤੁਸੀਂ ਸਾਰੇ ਜਾਣੇ ਥੋੜ੍ਹੀ ਕੋਸ਼ਿਸ਼ ਕਰਿਓ ਵੀ ਇਸ ਵੀਰ ਦਾ ਘਰ ਲੱਭ ਜਾਵੇ ਕਿਸੇ ਤਰੀਕੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ?
ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਜਿਹੜਾ ਤੁਸੀਂ ਜੀ ਉਹ ਮੁੰਡੇ ਨੂੰ ਭੇਜਿਆ ਸੀ ਸਾਡੇ ਕੋਲੇ,
ਹਾਂਜੀ ਹਾਂਜੀ।
ਹਾਂਜੀ, ਉਹਦੇ ਬਾਰੇ ਗੱਲ ਕਰਦੇ ਸੀਗੇ ਵੀ ਜਿਵੇਂ ਉਹ ਦੱਸ ਵੀ ਰਿਹਾ ਆਪਦਾ ਘਰ-ਬਾਰ, ਤੇ ਧੰਨਵਾਦ ਤੁਹਾਡਾ, ਤੁਸੀਂ ਇੱਥੇ ਸਾਡੇ ਕੋਲੇ ਛੱਡ ਕੇ ਗਏ ਹੋ ਜੀ ਉਹਨੂੰ, ਬਹੁਤ ਸ਼ੁਕਰੀਆ।
ਹਾਂਜੀ। ਨਹੀਂ ਨਹੀਂ, ਉਹ ਤਾਂ ਦੇਖੋ ਮੈਨੂੰ ਨਾ 3 ਸਾਲ ਹੋ ਗਏ ਸੀ ਉਹਨਾਂ ਨੂੰ ਦੇਖਦੇ, ਤੇ ਪਿੱਛੇ ਜੇ ਆਪਾਂ ਸਾਲ ਕੁ ਹੋਇਆ ਉਦੋਂ ਕਾਲ ਵੀ ਕੀਤੀ ਸੀ, ਤੇ ਉਹ ਕਹਿੰਦੇ ਇਹਨਾਂ ਦੇ ਘਰਦਿਆਂ ਦਾ ਪਤਾ ਕਰੋ। ਘਰਦਿਆਂ ਦਾ ਨਾ ਐਕਚੁਅਲੀ ਕਿਸੇ ਦਾ ਕੁਝ ਪਤਾ ਹੀ ਨਹੀਂ ਹੈ ਇਹਦਾ। ਤੇ ਇਹ ਹੁਣ ਕਹਿ ਰਿਹਾ ਮੈਂ ਖੇਮਕ।
ਇਹ ਕਿੱਥੇ ਰਹਿੰਦਾ ਸੀ ਜੀ?
ਇਹ ਆਪਣੇ ਨਾ MBD ਮਾਲ ਦੇ ਬਿਲਕੁਲ ਸਾਹਮਣੇ ਸਾਡਾ ਰਾਈਡਰਸ ਕੈਫੇ ਹੈ। ਸਾਡੇ ਕੈਫੇ ਤੋਂ ਲੈ ਕੇ ਉਹ ਵੈਲੋਸਿਟੀ ਟਾਇਰ ਔਰ ਉਸ ਤੋਂ ਅੱਗੇ ਥੋੜਾ ਜਿਹਾ ਮੀਰਾ ਮਾਰਬਲਸ, ਉਹਨੇ ਇਹ ਦਿਨ ਰਾਤ 24 ਘੰਟੇ ਜਾਂਦਾ।
ਅੱਛਾ, ਉੱਥੇ ਘੁੰਮਦਾ ਸੀ।
ਤੇ ਹੁਣ ਸਰਦੀਆਂ ਦੇ ਵਿੱਚ ਵੀ ਰਾਤ ਨੂੰ ਨਾ ਮੇਰੇ ਜਿੱਦਾਂ ਕੈਮਰਾਸ ਲੱਗੇ ਹੋਏ ਕੈਫੇ ਦੇ ਬਾਹਰ, ਉਹ ਸਾਇਰਨ ਵੱਜਦਾ ਮੈਂ ਦੇਖਦੀ ਹਾਂ ਰਾਤ ਨੂੰ ਵੀ ਉੱਦਾਂ ਹੀ ਫਿਰੀ ਜਾਂਦਾ ਹੈ। ਫਿਰ ਮੈਂ ਬਹੁਤ ਵਾਰ ਸੋਚਿਆ ਸੀਗਾ ਕਿ ਵੀ ਆਪਾਂ ਇੱਥੇ ਇਹਨੂੰ ਕਰਵਾ ਦਈਏ, ਕਿਉਂਕਿ ਇਹਦਾ ਕੋਈ ਹੈ ਹੀ ਨਹੀਂ ਅਤਾ ਪਤਾ, ਕਦੀ ਭੁੱਖਾ ਹੈ ਨਾ ਭੁੱਖਾ ਹੈ, ਕੁਝ ਦੱਸਦਾ ਨਹੀਂ। ਪਿੱਛੇ ਜੇ ਆਹ ਜਿੱਦਣ ਗੁਰਪੁਰਬ ਸੀਗਾ ਉਦੋਂ ਲੰਗਰ ਲੰਗਰ ਲਾਇਆ, ਉਦੋਂ ਵੀ ਮੇਰੇ ਕੋਲ ਖੜਾ ਰਿਹਾ। ਤਾਂ ਉਦੋਂ ਬਹੁਤ ਵਾਰ ਕਿਹਾ ਚੱਲੀਏ, ਕਹਿੰਦਾ ਨਹੀਂ। ਉਦੋਂ ਮੰਨ ਗਿਆ, ਕਹਿੰਦਾ, ਮੈਂ ਕਿਹਾ ਚੱਲ ਤੈਨੂੰ ਬਹੁਤ ਸੋਹਣੇ ਗੁਰਦੁਆਰਾ ਦਿਖਾ ਕੇ ਲੈ ਆਈਏ, ਚੱਲੇਗਾ? ਕਹਿੰਦਾ ਹਾਂ ਚੱਲਦਾ। ਫਿਰ ਉਦੋਂ ਬਹਿ ਗਿਆ, ਅਦਰਵਾਈਜ਼ ਉੱਠ ਕੇ ਚਲਾ ਜਾਂਦਾ ਹੁੰਦਾ ਸੀ, ਜਵਾਬ ਨਹੀਂ ਦਿੰਦਾ ਸੀ। ਇਹਨੂੰ ਬਹੁਤ ਬੁਰੀ ਤਰ੍ਹਾਂ ਭਾਜੀ ਅਟੈਕ ਵਗੈਰਾ ਪੈਂਦੇ ਆ, ਗਾਲੀਆਂ ਕੱਢਦਾ, ਬੁਰੇ ਬੁਰੇ ਐਕਸ਼ਨਸ ਕਰਦਾ। ਫਿਰ ਤੇ ਕਸਟਮਰਾਂ ਦੇ ਪੈਂਦਾ ਤਾਂ ਫਿਰ ਅਸੀਂ ਕਹਿ ਦਿੰਦੇ ਹਾਂ ਇਹ ਠੀਕ ਨਹੀਂ ਹੈ, ਤੁਸੀਂ ਇਹਨੂੰ ਕੁਛ ਨਾ ਕਹੋ ਵੀ ਇਹ ਸਾਡਾ ਹੀ ਬੰਦਾ ਹੈ।
ਨਹੀਂ ਕਿ 3 ਸਾਲਾਂ ਤੋਂ ਉੱਥੇ ਹੀ ਰਹਿ ਰਿਹਾ ਸੀ? ਹਾਂਜੀ,
ਇਹ ਜੀ 3 ਸਾਲ ਤੋਂ ਨਹੀਂ, ਇਹ 6-7 ਸਾਲ ਤੋਂ ਰਹਿ ਰਿਹਾ, ਪਰ ਅਸੀਂ ਕੈਫੇ 3 ਸਾਲ ਤੋਂ ਖੋਲਿਆ ਤੇ ਉਦੋਂ ਤੋਂ ਮੈਂ ਦੇਖ ਰਹੀ ਹਾਂ। ਨਾਲ ਹੀ ਉਹ ਆਪਣੇ ਵੈਲੋਸਿਟੀ ਟਾਇਰ ਵਾਲੇ ਹੈਗੇ ਆ, ਤੇ ਉਹ ਵੈਲੋਸਿਟੀ ਟਾਇਰ ਵਾਲਿਆਂ ਨੇ ਕਿਹਾ ਕਿ ਵੀ ਮੈਂ ਕਦੀ ਕੱਪੜੇ ਦੇ ਦਿੰਦਾ, ਕਦੀ ਸ਼ੇਵ ਕਰਾ ਦਿੰਦਾ। ਉਹ ਇੰਨੀ ਹੈਲਪ ਕਰ ਦਿੰਦੇ ਹੁੰਦੇ ਸੀ। ਹੁਣ ਮੇਰਾ ਖਾਣ ਦਾ ਆਊਟਲੈਟ ਹੈ, ਮੈਂ ਖਾਣ ਨੂੰ ਦੇ ਦਿੰਦੀ ਜਦੋਂ ਜਦੋਂ ਮੈਨੂੰ ਦਿਖ ਜਾਂਦਾ, ਲੰਘਦਾ ਵੜਦਾ ਆਵਾਜ਼ ਮਾਰ ਕੇ। ਬਟ ਓਦਾਂ ਜੇ ਤੁਰਿਆ ਫਿਰਦਾ ਤਾਂ ਇਹ ਕੁਛ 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 ਹੀ ਬੋਲੀ ਜਾਂਦਾ, ਗੰਦੇ ਗੰਦੇ ਐਕਸ਼ਨਸ ਕਰਦਾ ਔਰ ਗੰਦੇ ਗੰਦੀਆਂ ਹੀ ਗਾਲੀਆਂ ਗੁਲੀਆਂ ਕੱਢਦਾ ਰਹਿੰਦਾ। ਆਪਣੇ ਆਪ ਪਤਾ ਨੀ ਕੀ ਕੀ ਬੋਲੀ ਜਾਂਦਾ, ਅੱਧੀ ਗੱਲ ਵੀ ਨੀ ਸਮਝ ਆਉਂਦੀ ਹੁੰਦੀ। ਉਦੋਂ ਲੇਕਿਨ ਇਹ ਮੇਰੇ ਕੋਲ ਠੀਕ ਸੀ, ਬੈਠ ਕੇ ਦੋ ਕੀਨੂ ਖਾਧੇ, ਫਿਰ ਮੈਨੂੰ ਗੱਲਾਂ ਚਲਾ ਲਿਆ। ਫਿਰ ਮੈਂ ਕਿਹਾ ਤੂੰ ਚੱਲ ਆਪਾਂ ਇੱਕ ਬਹੁਤ ਵਧੀਆ ਗੁਰਦੁਆਰਾ, ਉੱਥੇ ਜਾ ਕੇ ਕਹਿੰਦਾ ਮੈਂ ਤਾਂ ਰਾਧਾ ਸੁਆਮੀ ਇਹ ਭਵਨ ਆ ਗਿਆ। ਮੈਂ ਕਿਹਾ ਅੱਛਾ ਤੂੰ ਰਾਧਾ ਸੁਆਮੀ ਹੈ? ਕਹਿੰਦਾ ਹਾਂ ਮੈਂ ਰਾਧਾ ਸੁਆਮੀ ਹਾਂ। ਫਿਰ ਇਹਨੇ ਮੈਨੂੰ ਇਹ ਗੱਲ ਵੀ ਕਹੀ।
ਚਲੋ ਕੋਈ ਗੱਲ ਨਹੀਂ ਭੈਣੇ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ।
ਠੀਕ ਹੈ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਬਾਬਾ ਜੀ ਮਿਹਰ ਕਰਨ ਸਾਰਿਆਂ ਤੇ।
ਓਕੇ ਭੈਣ ਜੀ, ਓਕੇ ਭੈਣੇ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਠੀਕ ਹੈ, thank you.
ਰਿਸ਼ੀ ਧੀਮਾਨ ਤੇ ਸੋਨੀਆ ਧੀਮਾਨ ਹੈਗੇ ਨੇ ਜਿਹੜੇ ਇਸ ਵੀਰ ਨੂੰ ਇੱਥੇ ਸਾਡੇ ਕੋਲੇ ਲੈ ਕੇ ਆਏ ਸੀਗੇ ਤੇ ਰਾਈਡਰ ਕੈਫੇ ਚਲਾਉਂਦੇ ਆ ਲੁਧਿਆਣੇ ਡੀਐਮ ਆਪਣੇ ਐਮਬੀਡੀ ਮਾਲ ਦੇ ਸਾਹਮਣੇ। ਕਈ ਵਾਰੀ ਪਤਾ ਨਹੀਂ ਹੁੰਦਾ ਕਦੋਂ ਕਿਵੇਂ ਕਿੱਥੇ ਕਿਹਦੇ ਨਾਲ ਸਾਡਾ ਸਾਹਮਣਾ ਹੋਣਾ, ਕਿੱਥੇ ਅਣਜਲ ਸਾਨੂੰ ਲੈ ਆਉਂਦਾ। ਜਿਵੇਂ ਭੈਣ ਦੱਸਦੀ ਆ ਵੀ ਪਿਛਲੇ ਕਰੀਬ ਕਈ ਸਾਲਾਂ ਤੋਂ ਇਹ ਵੀਰ ਉੱਥੇ ਹੀ ਰਹਿੰਦਾ ਐਮਬੀਡੀ ਮਾਲ। ਅਸੀਂ ਵੀ ਬਹੁਤ ਵਾਰੀ ਉੱਥੋਂ ਹੀ ਨਿਕਲਦੇ ਸੀਗੇ, ਕਦੇ ਸਾਡਾ ਵੀਰ ਦੇ ਨਾਲ ਸਾਹਮਣਾ ਹੀ ਨਹੀਂ ਹੋਇਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਵੀਰ ਦਾ ਘਰ ਪਰਿਵਾਰ ਲੱਭ ਜਾਵੇ, ਆਪਣੇ ਘਰੇ ਚਲੇ ਜਾਵੇ। ਨਹੀਂ ਤਾਂ ਜਿੰਨਾ ਕੁ ਸਾਨੂੰ ਮਹਾਰਾਜ ਨੇ ਸੇਵਾ ਦਾ ਮੌਕਾ ਦਿੱਤਾ ਸੀ ਕਰ ਸਕੀਏ। ਤੁਸੀਂ ਸਾਰੇ ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru ਜੀ।